ਉਹ ਪੈ ਜਾ ਤੂੰ।
ਜੀ ਹੁਣ ਅਸੀਂ ਰੂਮ 'ਚ ਆ ਗਏ। ਸਾਵਲ ਜੋਤ ਜੀ ਦਾ ਅੱਜ ਪੁੱਠਾ ਕੰਮ ਕੀਤਾ। ਸਾਵਲ ਜਿੱਥੇ ਵੀ ਜਾਏ ਨਵਾਂ ਹੀ ਕੰਮ ਕਰਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ। ਸੋ ਅੱਜ ਅਸੀਂ ਤਾਂ ਜਿਵੇਂ ਕਿ ਪਤਾ ਹੀ ਹੈ ਸਾਰਿਆਂ ਨੂੰ ਕਿ ਅਸੀਂ ਆਏ ਹੋਏ ਹਾਂ ਬੜੂ ਸਾਹਿਬ। ਸਾਵਲ ਜਿਹੜੀ ਅਕੈਡਮੀ 'ਚ ਪੜ੍ਹਦਾ ਆ, ਉਹਨਾਂ ਦੀ ਜਿਹੜੀ ਮੇਨ ਬ੍ਰਾਂਚ ਉੱਥੇ। ਸੋ ਇੱਥੇ ਤੇ ਵੈਸੇ ਅਸੀਂ ਬੜੇ ਸਾਲਾਂ ਤੋਂ ਆਉਂਦੇ ਆ। ਜਦੋਂ ਮੈਂ ਅਨਮੈਰਿਡ ਸੀ, ਮੇਰੇ ਬ੍ਰਦਰ ਵੀ ਇੱਥੇ ਹੀ ਪੜ੍ਹਦੇ ਸੀ ਤੇ ਬਾਕੀ ਦਲਜੀਤ ਦੀ, ਸਾਨੀ ਸਭ ਇੱਥੇ ਹੀ ਪੜ੍ਹੇ ਆ। ਸੋ ਆਪਾਂ ਜਿਹੜੇ ਆ, ਹਾਂਜੀ ਪੁੱਤ, ਸਾਵਲ ਸਵੇਰੇ ਸਵੇਰੇ ਹੁਣ ਇੱਕ ਵਾਰੀ ਸਾਰੇ ਜਣੇ ਹੋ ਆਏ ਨੇ, ਕਿਉਂਕਿ ਇੱਥੇ ਹਮੇਸ਼ਾ ਸਾਰਾ ਦਿਨ ਤਕਰੀਬਨ ਕੀਰਤਨ ਚੱਲਦਾ ਰਹਿੰਦਾ ਆ ਤੇ ਪਾਠ ਕੀਰਤਨ, ਤੇ ਸਾਰੇ ਜਣੇ ਹੋ ਆਏ ਆ ਗੁਰਦੁਆਰਾ ਸਾਹਿਬ ਤੋਂ। ਹੁਣ ਫੇਰ ਦੁਬਾਰਾ ਤਿਆਰੀ ਆ, ਕਿਉਂ ਰਵੀਨਾ?
ਹਾਂਜੀ, ਪਹਿਲਾਂ ਇੱਕ ਦਰਬਾਰ ਚ ਹੋ ਕੇ ਆਏ, ਉੱਧਰ ਜਾਵਾਂਗੇ ਹੁਣ।
ਠੀਕ ਆ। ਤੇ ਸਾਵਲ ਜੀ ਉੱਠ ਗਏ ਨੇ।
ਐਪਲ ਖਾ ਰਹੇ ਆਪਣਾ। ਫਰੂਟ ਕੱਲ੍ਹ ਸਾਨੂੰ ਮਿਲ ਗਿਆ ਸੀ।
ਤੇ ਉਧਰ ਵਰੁਣ ਜਿਹੜਾ ਆ, ਉਧਰ ਜਿਹੜਾ ਵਰੁਣ ਆ, ਵਰੁਣ ਜਿਹੜਾ ਘਰ ਸੰਭਾਲ ਰਿਹਾ ਆ। ਵਰੁਣ ਆ, ਵਰੁਣ ਸ਼ੈਫ ਬਣਿਆ ਆ। ਤੇ ਚਲੋ ਏਦਾਂ ਹੀ ਆ, ਅਸੀਂ ਇੱਧਰ ਨੂੰ ਆ ਗਏ ਤੇ ਵਰੁਣ ਉੱਥੇ ਆ। ਨਹੀਂ, ਮੈਂ ਨਹੀਂ ਖਾਣਾ, ਮੈਂ ਦਵਾਈ ਖਾਧੀ। ਤੇ ਚਲੋ ਜੀ, ਹੁਣ ਚੱਲਦੇ ਆਂ ਤੇ ਤੁਹਾਨੂੰ ਬਾਹਰ ਦਾ ਦਿਖਾਉਣੇ ਆ। ਤੇ ਵੈਦਰ ਬੜਾ ਵਧੀਆ ਇੱਥੇ, ਅਸੀਂ ਨਾ ਤੇ ਪੱਖਾ ਕੋਈ ਚਲਾਇਆ ਆ। ਰਾਤ ਵੇਖੋ ਤੁਸੀਂ ਕੰਬਲ ਲੈ ਕੇ ਸੁੱਤੇ ਆ, ਠੰਡ ਲੱਗਦੀ ਸੀ। ਮਤਲਬ ਕਿ ਬਾਹਰ ਵੀ ਹੁਣ ਥੋੜ੍ਹਾ ਜਿਹਾ ਧੁੱਪ ਨਿਕਲੀ, ਧੁੱਪ ਦੇ ਨਾਲ ਠੀਕ ਹੋ ਜਾਂਦਾ ਆ, ਪਰ ਕੱਲ੍ਹ ਜਿਵੇਂ ਬਾਰਿਸ਼ ਹੋਈ ਤੇ ਅਸੀਂ ਸੋਚਦੇ ਕਿ ਅਸੀਂ ਤੇ ਸਵੈਟਰ, ਕੋਟੀਆਂ, ਸਵੈਟਰ ਇੱਥੇ, ਹਾਂ, ਕੱਲ੍ਹ ਅਸੀਂ ਜਦੋਂ ਰਸਤੇ 'ਚ ਆਏ ਤੇ ਲੋਕਾਂ ਨੇ ਸਵੈਟਰਾਂ ਪਾਈਆਂ, ਕੋਟੀਆਂ ਪਾਈਆਂ, ਜੈਕਟਾਂ ਪਾਈਆਂ। ਮੈਂ ਕਿਹਾ ਲੈ ਲਓ, ਲੱਗਦਾ ਸਾਨੂੰ ਜਾਂਦੇ ਖਰੀਦਣੀਆਂ ਪੈਣੀਆਂ ਫਿਰ। ਮਿਲ ਤੇ ਚਲੋ ਸਾਰਾ ਕੁਝ ਇੱਥੋਂ ਜਾਂਦਾ, ਤੁਸੀਂ ਸ਼ਾਪਿੰਗ ਕਰ ਸਕਦੇ ਜੇ, ਸਵੈਟਰ, ਕੋਟੀ, ਜੈਕਟ ਜੋ ਮਰਜ਼ੀ ਲੈ ਸਕਦੇ ਜੇ। ਸੋ ਪਰ ਠੀਕ ਹੀ ਰਿਹਾ ਮੌਸਮ।
ਮੌਸਮ ਸੀ।
ਹਾਂ, ਇੰਨਾ ਨਹੀਂ, ਪਰ ਰਾਤ ਜਿਹੜਾ ਸੌਣ ਦਾ ਬੜਾ ਵਧੀਆ ਆਨੰਦ ਲਿਆ।
ਮਤਲਬ ਇਹ ਨਾ ਗਰਮੀ, ਬਹੁਤੀ ਠੰਡ, ਮੀਡੀਅਮ ਜਿਹਾ ਮੌਸਮ।
ਹਾਂ।
ਵਧੀਆ ਸੀਗਾ।
ਪੱਖੇ ਦੇ ਵੀ ਵੇਖ ਲਓ, ਅਸੀਂ ਪੱਖਾ ਬੰਦ ਕਰਕੇ ਬੈਠੇ ਹਾਂ।
ਉੱਥੋਂ ਦੀ ਗਰਮੀ ਨਾਲ ਸਕੂਨ ਮਿਲਿਆ, ਉੱਥੇ ਪੱਖੇ ਛੱਡਣੇ ਪੈਂਦੇ, ਇੱਥੇ ਪੱਖੇ ਨਹੀਂ ਛੱਡਣੇ ਪੈਂਦੇ। ਠੰਡਾ ਠੰਡਾ।
ਹਾਂ।
ਠੰਡ 'ਚ ਸੌਣ ਦਾ ਵੀ ਮਜ਼ਾ ਆਉਂਦਾ, ਕੰਬਲ ਲੈ ਲਓ ਨਿੱਘਾ ਜਿਹਾ ਬਸ। ਫਿਰ ਉੱਠਣ ਨੂੰ ਜੀ ਨਹੀਂ ਕਰਦਾ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਜੀ ਤੁਹਾਡਾ ਸਾਡੇ ਚੈਨਲ ਤੇ। ਅੱਜ ਭਾਬੀ ਜੀ ਹੁਣੀ ਗਏ ਨੇ ਹਿਮਾਚਲ ਤੇ ਵਰੁਣਜੋਤ ਸਾਡੇ ਲਈ ਫੁਲਕੇ ਲਾ ਰਹੇ ਨੇ। ਮੈਂ ਤੇ ਭਾਜੀ ਘਰੇ ਆ ਤੇ ਵਰੁਣਜੋਤ ਦੇ ਪੇਪਰ ਨੇ, ਵਰੁਣਜੋਤ ਵੀ ਸਾਡੇ ਨਾਲ ਆ ਤੇ ਵਰੁਣਜੋਤ ਨੇ ਫੁਲਕੇ ਲਾਤੇ ਆ। ਮੈਂ ਤਿਆਰ ਹੋਣ ਗਈ ਸੀ, ਮੇਰੇ ਆਂਦਿਆਂ ਨੂੰ ਇਹਨੇ ਸਾਰੇ ਫੁਲਕੇ ਲਾਤੇ ਇਹਨੇ। ਕਿੱਦਾਂ ਵਰੁਣ ਭਾਜੀ?
ਬਹੁਤ ਵਧੀਆ ਜੀ, ਇੱਦਾਂ ਹੀ ਆ।
ਡਿਊਟੀ ਨਿਭਾ ਰਹੇ ਹੋ ਫਿਰ?
ਹਾਂਜੀ।
ਠੀਕ ਆ ਜੀ। ਤੇ ਫੁਲਕਾ ਛਕ ਕੇ ਫਿਰ ਆਪਾਂ ਚੱਲਦੇ ਹਾਂ ਸਕੂਲ ਨੂੰ। ਤੁਸੀਂ ਕੀ ਕਰਨਾ ਸਾਰਾ ਦਿਨ?
ਇਹ ਪਤਾ ਨਹੀਂ ਕੀ ਕਰਨਾ, ਫਿਲਹਾਲ ਤੇ ਤੁਹਾਡੀਆਂ ਰੋਟੀਆਂ ਲਾਹਣੀਆਂ।
ਅੱਛਾ ਜੀ।
ਉਸ ਤੋਂ ਬਾਅਦ ਵੇਖਦੇ ਹਾਂ ਕੀ ਕਰਨਾ।
ਠੀਕ ਆ, ਠੀਕ ਆ, ਚਲੋ। ਹਾਂਜੀ।
ਉਸ ਤੋਂ ਬਾਅਦ ਮੈਂ ਆਂਟੀ ਆਣੀ ਆ।
ਅੱਛਾ।
ਆਂਟੀ ਨਾਲ ਸਫਾਈ ਕਰਾਣੀ ਆ। ਉਸ ਤੋਂ ਬਾਅਦ ਆਉਣਾ ਆ ਦੁੱਧ, ਦੁੱਧ ਨੂੰ ਦੇਣਾ ਉਬਾਲਾ।
ਹਾਂ।
ਬਸ ਫਿਰ ਪਤਾ ਨਹੀਂ ਕੀ ਕਰਨਾ।
ਫਿਰ ਫੋਨ ਕਿ ਪੜ੍ਹੇਗਾ?
ਪਤਾ ਨਹੀਂ।
ਪੜ੍ਹੇਗਾ ਨਹੀਂ?
ਉਹ ਪੜ੍ਹੇ ਪੜ੍ਹੇ।
ਪੇਪਰ ਹੈ ਬੱਚੇ ਕੱਲ੍ਹ ਤੇਰਾ।
ਕੱਲ੍ਹ ਹੈ ਨਾ, ਹਾਂਜੀ।
ਹਾਂ।
ਇਹ ਫੀਲ ਜਿਹਾ ਨਹੀਂ ਹੋਣ ਡਿਆ ਪੇਪਰ ਆ ਕੱਲ੍ਹ ਕੀ।
ਫੀਲ ਨਹੀਂ ਹੋ ਰਿਹਾ?
ਮਾਸਾ ਫੀਲ ਨਹੀਂ ਹੋਣ ਡਿਆ ਵੀ ਪੇਪਰ ਆ ਕੱਲ੍ਹ, ਇਹ ਇੱਦਾਂ ਕਿ ਗਏ ਆ, ਦਿੱਤਾ ਪੇਪਰ ਤੇ ਆ ਗਏ ਆ ਬਸ।
ਅੱਛਾ, ਮਤਲਬ ਕਿ ਪੇਪਰ ਬੜੇ ਵਧੀਆ ਹੋਣ ਡੇ ਜਾਂ ਆਂਦਾ ਹੈ ਸਾਰਾ ਕੁਛ?
ਪਤਾ ਨਹੀਂ, ਪਰ ਇੱਦਾਂ ਲੱਗਣ ਡਿਆ ਕਿ ਚਲੋ।
ਕਿੰਨੀ ਵੱਡੀ ਰੋਟੀ ਹੈ।
ਲੈ, ਇਹ 'ਚ ਕੀ ਹੋ ਗਿਆ?
ਨਹੀਂ ਨਹੀਂ, ਗੱਲ ਤੇ ਕੋਈ ਗੱਲ ਨਹੀਂ। ਲੇਟੀ ਜਾਣ ਉਹਨੂੰ, ਚੱਲ। ਗੁੱਡ, ਚਕਲੇ ਜਿੰਨੀ ਰੋਟੀ। ਬਸ ਕਰ।
ਸਾਈਡ ਤੇ ਲੱਗੀ ਮਾੜੀ ਜਿਹੀ। ਹੱਥ ਜਿੰਨੀ ਰੋਟੀ ਆ। ਉਹ ਪੈ ਜਾ ਤੂੰ। ਪੈ ਜਾ, ਬਸ ਠੀਕ ਆ।
ਠੀਕ ਠੀਕ ਹੈ।
ਘਿਓ ਲਾਣਾ?
ਘਿਓ ਕਾਹਦੇ ਲਈ ਲਾਣਾ?
ਲੈ, ਇੱਦਾਂ ਵਧੀਆ ਬਣਦੀ ਆ ਤੇ।
ਅੱਛਾ।
ਸਾਰੀਆਂ ਘਿਓ ਲਾ ਕੇ ਬਣਾਈਆਂ ਮੈਂ।
ਅੱਛਾ, ਅੱਛਾ।
ਉਹਦਾ ਟੈਕਸਚਰ ਜਿਹਾ ਵਧੀਆ ਜਿਹਾ ਨਹੀਂ ਆਂਦਾ ਇਹਦਾ। ਟੈਕਸਚਰ ਵਧੀਆ ਨਹੀਂ ਆਂਦਾ।
ਵੇ ਪਰਤਾ ਤੇ ਲੈਣੀ ਪਹਿਲਾਂ ਹੀ।
ਨਹੀਂ, ਇੱਥੇ ਉੱਤੇ ਘਿਓ ਲਾਵਾਂਗੇ, ਫਿਰ ਪਰਤਾਵਾਂਗੇ, ਫਿਰ ਆਹ ਵਾਲਾ ਪਾਸਾ ਰਿੜੂਗਾ।
ਅੱਛਾ, ਅੱਛਾ। ਰਿੜੂਗਾ ਕਿ ਰੜੂਗਾ?
ਰੜੂਗਾ, ਚਲੋ।
ਠੀਕ ਆ।
ਤੇ ਫਿਰ ਉਸ ਤੋਂ ਬਾਅਦ ਦੂਜੇ ਪਾਸੇ ਵੀ ਘਿਓ ਲਾ ਦਾਂਗੇ।
ਅੱਛਾ।
ਬਣ ਗਈ? ਚਲ।
ਬਸ ਇੰਨੀ ਕੁ ਗੰਦੀ ਹੁੰਦੀ ਆ? ਮੈਂ ਤਾਂ ਸਾੜ ਸਾੜ ਰੱਖਤੀਆਂ ਸਾਰੀਆਂ।
ਨਹੀਂ, ਠੀਕ ਨੇਂ।
ਇਹ ਸਾੜੀਆਂ ਨੇ, ਮਤਲਬ ਕਿ ਜਿੱਦਾਂ ਆਹ ਪਿੱਛੇ ਆਹ ਚੀਜ਼ ਹੋਈ ਜਾਂਦੀ ਨਾ। ਠੀਕ ਆ, ਇੰਨੇ ਵੀ ਮਾੜੇ ਨਹੀਂ ਆ, ਵਧੀਆ ਵਾ। ਕਿੰਨੀਆਂ ਵਧੀਆ ਬਣਾਈਆਂ ਵੇਖੋ, ਇੰਨੀਆਂ ਬਣਾ ਤੀਆਂ ਮੈਂ। ਵਾਹ। ਤਿੰਨ ਤੇ ਤਿੰਨ ਛੇ ਤੇ ਸੱਤ ਤੇ ਅੱਠ। ਅੱਠ ਬਣ ਗਈਆਂ, ਹੁਣ ਤੁਸੀਂ ਖਾਣ ਦੀ ਤਿਆਰੀ ਕਰੋ।
ਬਸ ਅਸੀਂ ਖਾਧੀ, ਬਸ ਦੇਖੀਂ ਸਹੀ ਤੂੰ।
ਬਾਪੂ ਜੀ ਨੂੰ ਵੀ ਬੁਲਾਓ।
ਓਕੇ, ਓਕੇ, ਬੁਲਾਨੀ ਮੈਂ ਹੁਣੇ। ਇਹ ਜੀ ਸਾਡੇ ਸ਼ੈਫ ਸਾਹਿਬ ਦੇਖੋ, ਸ਼ੈਫ ਸਾਹਿਬ ਬਰੱਸ਼ ਯੂਜ਼ ਕਰ ਰਹੇ ਨੇ। ਇਹਦੇ ਮੰਮਾ ਨੇ ਕਦੀ ਨਹੀਂ ਯੂਜ਼ ਕੀਤਾ ਬਰੱਸ਼।
ਲਿਆ ਕੇ ਰੱਖਿਆ ਈ ਆ ਬਸ।
ਲਿਆ ਕੇ ਰੱਖਿਆ ਈ ਆ ਬਸ, ਤੇ ਇਹ ਵਰੁਣ ਜੋਤ ਯੂਜ਼ ਕਰ ਰਿਹਾ ਆ। ਗੁੱਡ ਬੱਚਾ, ਹਰ ਚੀਜ਼ ਯੂਜ਼ ਕਰਨੀ ਚਾਹੀਦੀ ਆ।
ਓਕੇ।
ਤੂੰ ਮਤਲਬ ਕਿ ਉਹ ਚੀਜ਼ਾਂ ਯੂਜ਼ ਕਰੇਂਗਾ ਜਿਹੜੀਆਂ ਮੰਮਾ ਨੇ ਕਦੀ ਨਹੀਂ ਯੂਜ਼ ਕੀਤੀਆਂ। ਮੇਰੇ ਬੱਚੇ ਨੇ ਕਿੰਨੀਆਂ ਸੋਹਣੀਆਂ ਰੋਟੀਆਂ ਪਕਾਈਆਂ ਨਾ, ਸੱਚੀ। Thank you ਵੰਨੂ।
ਓਕੇ ਜੀ। ਆਪਣੀ ਵੇਖਣੀ ਹੁੰਦੀ ਆ ਉਹ ਕੰਫਰਟੇਬਿਲਿਟੀ।
ਹਾਂ, ਵਾਕਈ ਚੰਗੀ ਗੱਲ ਆ। ਇਹਦਾ ਮਤਲਬ ਕਿ ਉਹਨਾਂ ਨੂੰ ਕੋਈ ਚਿੰਤਾ ਨਹੀਂ ਹੋਣੀ ਚਾਹੀਦੀ ਕਿ ਵੀ ਹਾਂ, ਵਰੁਣ ਜੋਤ ਘਰੇ ਆ, ਹੈਂਡਲ ਕਰ ਲੈਣਾ ਵਾ।
ਛੱਡ ਦੋ ਮੈਨੂੰ, ਮੈਂ ਕਰ ਲੈਣਾ ਆਪਣਾ ਗੁਜ਼ਾਰਾ।
ਬਸ ਮੈਨੂੰ ਸਿਰ ਵਾਹੁਣ ਦੀ ਪ੍ਰੋਬਲਮ ਹੈ, ਬਾਕੀ ਤੇ ਸਾਰਾ ਕੁਝ ਚੱਲਦਾ।
ਉਹ ਨੂੰ ਮੈਂ ਵੀ ਵਾਹ ਸਕਦਾ ਪਰ
ਅੱਛਾ, ਪਰ ਤੈਨੂੰ ਗੁੱਤ ਨਹੀਂ ਕਰਨੀ ਆਂਦੀ।
ਹਾਂ, ਵਾਹ, ਗੱਲ ਇਹੀ ਹੈ, ਗੁੱਤ ਨਹੀਂ ਕਰਨੀ ਆਂਦੀ। ਅੱਜ ਮੈਂ ਗੁੱਛ ਵੀ ਕਰਕੇ ਨਾ।
ਹਾਂ, ਅੱਜ ਮੈਂ ਉੱਪਰ ਉੱਪਰ ਸਿਰ ਵਾਹ ਲਿਆ, ਪਿੱਛੋਂ ਗੁੱਤ ਨਹੀਂ ਕੀਤੀ।
ਵੀ ਕਰਕੇ ਨਾ ਮਾੜੀ ਗੰਢ ਜਿਹੀ ਮਾਰ ਸਕਦੇ ਆ ਬਸ। ਗੰਢ ਮਾਰ ਦੋ ਬਸ, ਫਿਰ ਖੁੱਲੇ ਹੀ ਨਾ, ਉੱਥੇ ਰਹਿ।
ਹਾਂ।
ਬਸ ਠੀਕ ਹੈ ਨਾ, ਰੜ ਗਿਆ, ਓਕੇ।
ਹਾਂ, ਵਧੀਆ ਆ।
ਕੋਈ ਨਹੀਂ, ਚਲੋ ਚੱਕੋ ਹੁਣ, ਮਿਹਨਤ ਲਾਓ।
ਚਲੋ ਠੀਕ ਹੈ। ਚਲੋ ਚੰਗਾ ਜੀ, ਆਪਾਂ ਫੁਲਕਾ ਛਕੀਏ ਤੇ ਤੁਰੀਏ ਸਕੂਲ ਨੂੰ, ਤੇ ਤੂੰ ਆਪਣਾ ਬੱਚੇ ਧਿਆਨ ਰੱਖੀਂ। ਓਕੇ।
ਲਓ ਬਈ।
ਓਕੇ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਸ ਟਾਈਮ ਤੇ ਬੱਚੇ ਸਭ ਸਕੂਲ ਜਾ ਚੁੱਕੇ ਨੇ ਤੇ ਹਾਂਜੀ, ਕੁਛ ਉਹ ਚਲੇ ਗਏ ਆ।
ਉਹ ਜਾ ਰਹੇ, ਉਹ ਆ ਰਹੇ ਆ।
ਇਹ ਸਕੂਲ ਕਿੰਨੀ ਤਰ੍ਹਾਂ ਦਾ ਨਾ ਇੱਥੇ ਹੈਗਾ।
ਯਾਰ, ਮੈਨੂੰ ਤਾਂ ਬਾਹਰ ਨਿਕਲਦੇ ਠੰਡ ਲੱਗਦੀ, ਤੁਹਾਨੂੰ ਨਹੀਂ ਲੱਗਦੀ?
ਨਹੀਂ, ਠੰਡ ਤੇ ਹੈਗੀ ਆ, ਠੰਡ ਤੇ ਲੱਗਦੀ ਥੋੜ੍ਹੀ ਜਿਹੀ।
ਹੈ ਨਾ, ਲੱਗਦੀ ਹੈ ਨਾ।
ਹਾਂ।
ਮਤਲਬ ਇੰਨੀ ਕੁ ਹੈਗੀ ਕਿ ਪਤਲੀ ਜਿਹੀ ਕੋਈ ਸਵੈਟਰ ਹੋਵੇ, ਉਹ ਪਾ ਕੇ
ਹਾਂ, ਪਤਲੀ ਸਵੈਟਰ ਵਾਕਈ ਹੈਗੀ ਥੋੜ੍ਹੀ ਜਿਹੀ।
हमको बहुत अच्छा लग रहा है ठंडी ठंडी ਥਾਂ पे आके।
ਹਾਂ।
ਔਰ ਇਹ ਵਾਲੇ ਮੰਥ ਦੇ ਵਿੱਚ ਅਸੀਂ ਪਹਿਲੀ ਵਾਰ ਆਏ ਆਂ, ਹੈ ਨਾ? ਸਟਾਰਟਿੰਗ ਤੋਂ ਹੀ
ਅਸੀਂ ਹਮੇਸ਼ਾ ਜੁਲਾਈ, ਹਾਂ, ਜੂਨ ਜੁਲਾਈ ਚ ਆਉਂਦੇ ਆਂ ਜਾਂ ਜਨਵਰੀ ਚ ਆਉਂਦੇ ਆਂ। ਇੱਥੇ ਇਸ ਵਾਰੀ ਆਪਾਂ ਇਸ ਮੌਸਮ ਚ।
ਅਪ੍ਰੈਲ ਮਈ ਦੇ ਵਿੱਚ ਅਸੀਂ ਪਹਿਲੀ ਵਾਰ ਆਏ ਆਂ। ਜੇ ਠੰਡ ਹੁੰਦੀ ਹੈ ਤੇ ਅਪ੍ਰੈਲ ਮਈ ਚ ਆਓ, ਮਸਤ ਮਜ਼ਾ ਆਉਂਦਾ ਆ।
ਮੈਨੂੰ ਲੱਗਦਾ ਜੈਨ 'ਚ ਨਹੀਂ ਨਾ ਹੁੰਦੀ ਸੀਗੀ ਤੇ ਉਹ, ਸੌਰੀ, ਜੂਨ 'ਚ ਨਹੀਂ ਨਾ ਹੁੰਦੀ ਤੇ ਉਹਦੇ ਭੁਲੇਖਾ ਪੈ ਗਿਆ। ਨਾਲੇ ਇੱਥੇ ਠੰਡੀ ਠੰਡੀ ਹਵਾ ਚੱਲਦੀ ਰਹਿੰਦੀ ਆ, ਫਿਰ ਉਹਦੇ ਨਾਲ ਠੰਡ ਲੱਗਦੀ ਰਹਿੰਦੀ ਆ।
ਹਾਂ, ਠੰਡ। ਆਹ ਵੇਖੋ ਸਵੈਟਰ ਪਾਏ ਉਧਰ, ਉਹ ਜਿਹੜੇ ਥੱਲੇ ਜਾਣ ਡੇ ਆ।
ਸਵੈਟਰ ਪਾਏ ਆ। ਇੱਥੇ ਕਈ ਵਾਰ ਮੰਕੀਜ਼ ਵੀ ਹੁੰਦੇ ਆ।
ਹਾਂ, ਆ ਜਾਂਦੇ ਆ।
ਕਈ ਵਾਰ ਕਈ ਵਾਰ ਬਾਲਕਨੀ 'ਚ ਇੱਥੇ ਹੀ ਬੈਠੇ ਹੁੰਦੇ ਆ ਤੇ ਉਹ ਫਿਰ
ਅੱਜ ਨਹੀਂ ਕੋਈ ਦਿਸੇ। ਹਾਂ, ਕਈ ਵਾਰ ਇੱਥੇ ਕੱਪੜੇ ਕੁਪੜੇ ਸੁੱਕਣ ਪਾਏ ਤੇ ਇੱਥੇ ਬੈਠੇ ਹੁੰਦੇ ਮਜ਼ੇ ਦੇ ਨਾਲ। ਹੁਣ ਤਾਂ ਦਿਸਦੇ ਨਹੀਂ, ਘੱਟ ਹੀ ਆ ਹਨਾ। ਚੱਲੀਏ, ਆ ਜਾਓ, ਚੱਲੀਏ ਜੀ। ਸਾਵਲ ਵੀ ਨਹੀਂ ਨਿਕਲਿਆ ਬਾਹਰ।
ਤੁਹਾਨੂੰ ਕਰਾਈਏ ਬੜੂ ਸਾਹਿਬ ਦੀ ਸੈਰ।
ਮੈਂ ਛੱਡ ਗਈ ਆਪਣਾ ਰੂਮ, ਮੈਂ ਕਿਹਾ ਅਗਲਾ ਰੂਮ। ਸਾਵਲ ਨਿਕਲਿਆ ਬਾਹਰ ਕਿ ਨਹੀਂ ਨਿਕਲਣਾ? ਆ ਜਾ, ਪਲੀਜ਼ ਆ ਜਾ, ਛੇਤੀ ਆ ਜਾ, ਛੇਤੀ ਫਿਨਿਸ਼ ਕਰਕੇ ਆ ਜਾ। ਆ ਜਾਂਦੇ ਨਾਨੀ ਮੰਮਾ, ਤਾਲਾ ਮਾਰ ਕੇ ਆ ਜਾਂਦਾ। ਆਉਂਦਾ ਆ, ਫਿਰ ਜਾਂਦਾ ਆ, ਮਸਤੀ ਮਾਰਦਾ ਫਿਰਦਾ ਏ। ਇੱਧਰ ਦਰਬਾਰ ਹਾਲ ਆ ਲਾਗੇ, ਤੁਸੀਂ ਜਾ ਸਕਦੇ ਜੇ, ਕੀਰਤਨ ਪਾਠ। ਇੱਧਰ ਜਿਹੜੀ ਹੈ ਤਿਆਰੀ ਹੋ ਰਹੀ ਆ, ਕਿਉਂਕਿ ਪ੍ਰੋਗਰਾਮ ਆ 9 ਤੋਂ ਬਾਅਦ, 9 ਵਜੇ ਤੋਂ ਬਾਅਦ, ਤੇ ਕੱਲ੍ਹ ਨੂੰ ਵੀ ਆ।
ਗੋਪਾਲ ਗੋਬਿੰਦ ਅੰਤ ਨਾਹੀ, ਬੇਅੰਤ ਗੁਣ ਤਾ ਕੇ ਕਿਆ ਗਨੀ। ਭਜ ਸਰਣ ਸੁਆਮੀ ਸੁਖਾਗਾਮੀ, ਤਿਸ ਬਿਨਾ ਅਨ ਨਾ ਹੈ ਕੋਏ। ਬਿਨਵੰਤ ਨਾਨਕ ਦਇਆ ਧਾਰੋ, ਤਿਸ ਪ੍ਰਾਪਤ ਨਾਮ ਹੋਏ। ਸ਼ਲੋਕ।
100 ਅਖੰਡ ਪਾਠ ਸਾਹਿਬ ਦੇ ਭੋਗ ਆ।
ਹਾਂਜੀ।
100 ਅਖੰਡ ਪਾਠ ਸਾਹਿਬ ਦੇ ਭੋਗ ਆ ਅੱਜ।
ਜੀ, ਹੁਣ ਅਸੀਂ ਰੂਮ 'ਚ ਆ ਗਏ। ਸਾਵਲ ਜੋਤ ਜੀ ਦਾ ਅੱਜ ਪੁੱਠਾ ਕੰਮ ਕੀਤਾ। ਸਾਵਲ ਜਿੱਥੇ ਵੀ ਜਾਏ, ਨਵਾਂ ਹੀ ਕੰਮ ਕਰਦਾ। ਸਾਵਲ ਨੂੰ ਖਲੋਤੇ ਖਲੋਤੇ ਪਤਾ ਨਹੀਂ ਕੀ ਹੋ ਗਿਆ। ਇੱਕ ਤੇ ਇਹਨੂੰ ਇਹ ਹੁੰਦਾ ਕਿ ਅਸੀਂ ਚੌਂਕੜੀ ਮਾਰਦੇ ਆਂ ਹਨਾ, ਲੱਤਾਂ ਵੀ ਖੋਲ੍ਹ ਲੈਂਦੇ, ਇਹਨੇ ਬਸ ਹਿੱਲਣਾ ਨਹੀਂ ਹੁੰਦਾ ਉੱਥੇ ਜਿੱਥੇ ਬਹਿ ਗਿਆ। ਭਾਵੇਂ ਡੇਢ ਕੁ ਘੰਟਾ ਹੋ ਗਿਆ, ਇੱਕੋ ਹੀ ਪੋਜ਼ ਤੇ ਬੈਠਾ ਉੱਥੇ ਹੀ, ਹਨਾ। ਤੇ ਇਹਨੂੰ ਪਤਾ ਨਹੀਂ ਕੀ ਅੱਖਾਂ ਦੇ ਅੱਗੇ ਹਨੇਰਾ ਜਿਹਾ ਆਇਆ ਤੇ ਖਲੋਤਾ, ਉੱਧਰੋਂ ਅਰਦਾਸ ਹੋਣ ਡਈ, ਇਹ ਮਹਾਰਾਜ ਜੀ ਉੱਥੇ ਖਲੋਤੇ ਡਿੱਗ ਪਏ ਨੇ, ਸਾਰਿਆਂ ਨੂੰ ਭਾਜੜਾਂ ਪਾ ਤੀਆਂ। ਹੁਣ ਇਹਨੂੰ ਰੂਮ 'ਚ ਲੈ ਕੇ ਆਏ ਆਂ, ਇਹਨੂੰ ਹੁਣ ਲੱਗੇ ਆਂ, ਪਾਣੀ ਪਿਆਇਆ, ਹੁਣ ਕੌਫੀ ਬਣਾ ਕੇ ਦੇਣ ਲੱਗੇ ਆਂ, ਹੁਣ ਠੀਕ ਹੋ ਗਿਆ। ਤੇ ਅਸੀਂ ਅਜੇ ਉੱਥੇ ਬੈਠਣਾ ਸੀ, ਅੱਧੇ ਮੈਂਬਰ ਉੱਥੇ ਬੈਠੇ ਆ, ਅਸੀਂ ਆ ਗਏ ਆਂ ਕਿ ਚਲੋ ਇਹਨੂੰ ਕੁਛ ਕੌਫੀ ਵਗੈਰਾ ਕੁਛ ਦਿੰਨੇ, ਥੋੜ੍ਹਾ ਠੀਕ ਹੋਊਗਾ। ਵੇਖ ਲਓ ਹਾਲ ਨਿਆਣਿਆਂ ਦੇ, ਇਹਨੇ ਸਾਨੂੰ ਅੱਜ ਭਾਜੜਾਂ ਪਾ ਤੀਆਂ ਉੱਥੇ। ਸਾਰੇ ਜਣੇ ਇਹਦੇ ਦੁਆਲੇ, ਉੱਧਰੋਂ ਅਰਦਾਸ ਹੋਣ ਡਈ, ਜਿਹੜੇ ਅੱਗੇ ਅੱਗੇ ਉਹਨਾਂ ਨੂੰ ਤਾਂ ਨਹੀਂ ਪਤਾ ਲੱਗਿਆ, ਪਿੱਛੇ ਸਾਰੇ ਇਹਦੇ ਪਿੱਛੇ ਪੈ ਗਏ, ਪਿੱਛੇ ਹੋ ਗਏ, ਆ ਗਏ ਇਹਦੇ ਦੁਆਲੇ ਵੀ ਪਤਾ ਨਹੀਂ ਕੀ ਸਾਵਲ ਨੂੰ ਇਹਨੂੰ ਹੋ ਗਿਆ, ਹਨਾ। ਇੰਨਾ ਹੀ ਕਿ ਪਿੱਛੇ ਨਰਸਿੰਗ ਵਾਲੀਆਂ ਕੁੜੀਆਂ, ਉਹਨਾਂ ਨੇ ਦਵਾ ਦਵ ਇਹਨੂੰ ਪਾਣੀ ਦਿੱਤਾ। ਕਿਉਂ ਸਾਵਲ?
ਕਹਿੰਦਾ ਮੈਨੂੰ ਰਿਲੀਫ ਬੜਾ ਮਿਲਿਆ ਪਾਣੀ ਨਾਲ।
ਮੈਨੂੰ ਹੋਇਆ ਇਹ ਪਾਣੀ ਦੀ ਘਾਟ ਕਰਕੇ।
ਤੇ ਪਾਣੀ ਫਿਰ ਮੈਂ ਥੋੜ੍ਹੀ ਬਾਰ-ਬਾਰ ਕਹਿਣਾ ਕਿ ਪਾਣੀ ਪੀਓ, ਅਸੀਂ ਵੀ ਤਾਂ ਤੇਰੇ ਨਾਲ ਪੀਣ ਡਏ ਆਂ। ਮੈਂ ਕੱਲ੍ਹ ਦਾ ਕਹਿਣ ਡਈ, ਨਾ ਹੀ ਤਾਂ ਤੁਸੀਂ ਪ੍ਰੋਪਰ ਖਾਧਾ ਆ। ਅਸੀਂ ਸਾਰਿਆਂ ਨੇ ਸਵੇਰੇ ਰੱਜ ਕੇ ਨਾ ਰੋਟੀ ਖਾਧੀ ਆ, ਆਲੂ ਪੂਰੀਆਂ ਸੀ, ਮਿਕਸ ਵੈਜ ਸੀ, ਦਲੀਆ ਸੀ, ਫੁਲਕੇ ਸੀ, ਮਿੱਸੇ ਫੁਲਕੇ ਸੀ, ਅਸੀਂ ਸਭ ਕੁਛ ਖਾਧਾ। ਇਹਨੇ ਨਹੀਂ ਕੁਛ ਵੀ ਖਾਧਾ। ਇਹਨੇ ਇੱਕ ਪੂਰੀ ਲਈ ਤੇ ਥੋੜ੍ਹੀ ਜਿਹੀ ਲਈ ਸਬਜ਼ੀ ਬਸ।
ਮੈਂ ਸਰਚ ਕਰ ਲਿਆ ਕੀ ਹੋਇਆ ਮੈਨੂੰ।
ਹਾਂ, ਤੈਨੂੰ ਕੀ ਹੋਇਆ?
ਹਾਂਜੀ।
ਯਾਰ ਕੀ, ਯਾਰ ਹੋਣੀ ਕੀ ਚਾਹ ਬਣਾ ਰਹੇ ਹੋ?
ਕਿੱਦਾਂ ਦੀ ਆ?
ਚਾਹ ਵਧੀਆ। ਅੱਛਾ, ਕਹਿੰਦਾ ਕਿ ਮੈਂ ਪਿੱਛੋਂ ਆਪੇ ਹੀ ਬਣਾ ਕੇ ਖਾਧੇ ਫੁਲਕੇ, ਤੇ ਆਪੇ ਹੀ ਬਣਾਣੇ ਸੀ ਪੁੱਤ, ਕਿੰਨੇ ਬਣਾ ਕੇ ਦੇਣੇ ਸੀ? ਤੇ ਆ ਚਾਹ ਬਣਾ ਰਹੇ ਆ। ਤੂੰ ਵੀ ਪੀਣੀ ਹੈ?
ਪਤਾ ਨਹੀਂ, ਦੇਖ ਲਓ ਜੇ ਤੇ ਮੈਂ ਖਾ ਪੀ ਕੇ ਹਟਿਆ ਹੁਣੇ ਮੈਂ।
ਪਤਾ ਨਹੀਂ ਮਤਲਬ? ਕੀ ਖਾ ਪੀ ਕੇ ਹਟਿਆ?
ਉਹੀ ਪ੍ਰਸ਼ਾਦੇ ਪਾਣੀ।
ਕੀ ਪ੍ਰਸ਼ਾਦਾ ਪਾਣੀ ਛਕਿਆ?
ਪਰੌਂਠੀਆਂ ਖਾਧੀਆਂ ਮੈਂ, ਹੋਰ ਕੀ ਖਾਣਾ? ਪਰੌਂਠੀਆਂ ਨਾਲ ਚਾਹ ਤੇ ਨਾਲ ਅਚਾਰ, ਚਾਹ ਅਚਾਰ ਪਰੌਂਠੀ।
ਚੱਲ ਚੰਗੀ ਗੱਲ ਆ, ਚਾਹ ਅਚਾਰ ਪਰੌਂਠੀ। ਮੈਨੂੰ ਵੀ ਬੜਾ ਪਸੰਦ ਆ ਚਾਹ ਅਚਾਰ ਪਰੌਂਠੀ।
ਚੰਗਾ ਜੀ।
ਚਲ।
ਦੋ ਚੀਜ਼ਾਂ ਹੋਣ ਤੇ।
ਤੂੰ ਕਿੰਨਾ ਦੁੱਧ ਪੀਤਾ ਪਿੱਛੋਂ?
ਮੈਂ ਕਰਤਾ ਅੱਧਾ ਖਾਲੀ।
ਗੁੱਡ, ਵੈਰੀ ਗੁੱਡ, ਬਹੁਤ ਵਧੀਆ। ਥੋੜਾ ਖਾਲੀ ਹੋਏਗਾ ਫਰਿੱਜ ਵੀ। ਫਰਿੱਜ ਕਿੰਨਾ ਕੁ ਭਰਿਆ?
ਫਰਿੱਜ ਤੇ ਵਾਧੂ ਭਰਿਆ ਵਾ।
ਹੈਂ, ਫਰਿੱਜ ਵਾਕਈ ਬੇਅੰਤਾਂ ਦਾ ਭਰਿਆ ਹੈ, ਦਹੀਂ ਦੋ ਤਰ੍ਹਾਂ ਦਾ ਹੈ।
ਬਲੈਕ ਹੋਲ, ਜੋ ਮਰਜ਼ੀ ਵੜ ਜਾਓ ਵਿੱਚ।
ਵਾਕਈ ਦੁੱਧ ਤੇ ਤੂੰ ਬਹੁਤ ਵਧੀਆ ਕੀਤਾ। ਘੀਏ ਦੀ ਸਬਜ਼ੀ ਪਈ ਹੈ, ਰਾਜਮਾ ਪਏ ਨੇ, ਸਾਗ ਪਿਆ ਆ ਉੱਪਰ ਪਤੀਲੇ 'ਚ।
ਪਤਾ ਨਹੀਂ ਕੀ ਕੀ ਵਿੱਚ ਆ ਜਾਣਾ, ਹੱਥ ਮਾਰੋ ਤੇ ਡੋਰੇਮੋਨ ਦੀ ਪਾਕਟ ਹੀ ਆ, ਜੋ ਮਰਜ਼ੀ ਆ ਜਾਏ ਹੱਥੋਂ ਬਾਹਰ।
ਚਲੋ।
ਅਸੀਂ ਲੰਗਰ ਹਾਲ 'ਚ, ਇੱਧਰ ਸੇਵਾ ਲੰਗਰ ਦੀ। ਲੰਗਰ ਦੀ ਸੇਵਾ ਕਰਕੇ, ਲੰਗਰ ਛਕ ਕੇ ਤੇ ਹੁਣ ਆ ਗਏ ਆ ਰੂਮ 'ਚ। ਸੋ ਮਿਲਦੇ ਆ ਨੈਕਸਟ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।